ਹੁਣ ਕੰਗਣਾ ਦੇ ਆਪਣੇ ਹੀ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਕੰਗਣਾ ਦਾ ਸਖਤ ਵਿਰੋਧ ਸ਼ੁਰੂ ਹੋ ਚੁੱਕਾ ਹੈ ਔਰ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ, ਅਸੈਂਬਲੀ ਦੇ ਵਿੱਚ ਵੀ ਕੰਗਣਾ ਦੇ ਖਿਲਾਫ ਮਤਾ ਲਿਆਂਦਾ ਗਿਆ ਹੈ ਔਰ ਫਿਰ ਉਹਨੂੰ ਪਾਸ ਕੀਤਾ ਗਿਆ ਹੈ। ਮਤਲਬ ਕੰਗਣਾ ਦੀ ਬੋਲਬਾਣੀ ਤੋਂ ਸਾਰੇ ਦੇਸ਼ ਦੇ ਵਿੱਚ ਵੱਡੀ ਗਿਣਤੀ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ, ਸਖਤ ਨਿੰਦਾ ਹੋ ਰਹੀ ਹੈ। ਔਰ ਹੁਣ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁੱਖੂ ਨੇ ਵੀ ਕੰਗਣਾ ਦੇ ਬਿਆਨਾਂ ਦੀ ਸਖਤ ਨਿੰਦਾ ਕੀਤੀ ਹੈ ਤੇ ਵਿਧਾਨ ਸਭਾ ਦੇ ਵਿੱਚ ਕੰਗਣਾ ਦੀ ਬੋਲਬਾਣੀ, ਕੰਗਣਾ ਦੀ ਜ਼ੁਬਾਨ ਔਰ ਕੰਗਣਾ ਵੱਲੋਂ ਕਿਸਾਨਾਂ ਨੂੰ, ਬਾਗਬਾਨਾਂ ਨੂੰ ਕੀਤੇ ਜਾ ਰਹੇ ਘਟੀਆ ਕਮੈਂਟਾਂ ਦੇ ਵਿਰੋਧ ਦੇ ਵਿੱਚ ਮਤਾ ਲਿਆਂਦਾ ਗਿਆ ਹੈ। ਜਦੋਂ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਕੰਗਣਾ ਦੀ ਬੋਲਬਾਣੀ ਦੇ ਵਿਰੋਧ 'ਚ ਮਤਾ ਲਿਆਂਦਾ ਗਿਆ ਤਾਂ ਬੀਜੇਪੀ ਦੇ ਜਿਹੜੇ ਐਮਐਲਏ ਬੈਠੇ ਸੀ, ਉਹ ਬਾਈਕਾਟ ਕਰਕੇ ਬਾਹਰ ਚਲੇ ਗਏ। ਪਰ ਇੱਥੇ ਵੱਡੀ ਗੱਲ ਇਹ ਹੈ ਕਿ ਕੰਗਣਾ ਜਿਹੜੀ ਬਹੁਤ ਲੰਬੇ ਟਾਈਮ ਤੋਂ ਆਮ ਲੋਕਾਂ ਨੂੰ, ਕਿਸਾਨਾਂ ਨੂੰ, ਪੰਜਾਬੀਆਂ ਨੂੰ ਗਲਤ ਬੋਲ ਰਹੀ ਹੈ, ਉਹਦੇ ਖਿਲਾਫ ਉਹਦੀ ਪਾਰਟੀ ਬੀਜੇਪੀ ਨੇ ਵੀ ਵੱਡਾ ਐਕਸ਼ਨ ਲਿਆ। ਕੰਗਣਾ ਨੂੰ ਸਖਤੀ ਦੇ ਨਾਲ ਲਿਖਤੀ ਤਾੜਨਾ ਕੀਤੀ ਗਈ ਹੈ ਕਿ ਅੱਗੇ ਤੋਂ ਅਜਿਹੀਆਂ ਘਟੀਆ ਗੱਲਾਂ ਨਾ ਕੀਤੀਆਂ ਜਾਣ। ਬੀਜੇਪੀ ਨੇ ਇੱਥੋਂ ਤੱਕ ਕਿਹਾ ਕਿ ਇਹ ਕੰਗਣਾ ਦੀ ਨਿੱਜੀ ਗੱਲ ਹੋ ਸਕਦੀ ਹੈ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਬੀਜੇਪੀ ਦਾ ਵਿਚਾਰ ਨਹੀਂਗਾ ਕਿਸਾਨਾਂ ਬਾਰੇ। ਔਰ ਨਾਲ ਹੀ ਕੱਲ੍ਹ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਨੇ ਕੰਗਣਾ ਨੂੰ ਤਲਬ ਕੀਤਾ ਔਰ ਰਾਤ ਦੇਰ ਤੱਕ ਕੰਗਣਾ ਦੇ ਨਾਲ ਮੀਟਿੰਗ ਚੱਲੀ ਹੈ। ਕੰਗਣਾ ਦੀ ਦੱਸਿਆ ਜਾ ਰਿਹਾ ਖਿਚਾਈ ਹੋਈ ਹੈ। ਕੰਗਣਾ ਨੂੰ ਝਿੜਕਿਆ ਗਿਆ, ਤਾੜਿਆ ਗਿਆ, ਵਰਜਿਤ ਕੀਤਾ ਗਿਆ ਕਿ ਤੂੰ ਆਪਣੀ ਲਿਮਟ 'ਚ ਰਹਿ ਕੇ ਬੋਲਿਆ ਕਰ, ਫਾਲਤੂ ਆਲਤੂ ਨਾ ਬੋਲਿਆ ਕਰ, ਊਲ ਜਲੂਲ ਨਾ ਬੋਲਿਆ ਕਰ, ਵਾਹਿਯਾਤ ਨਾ ਬੋਲਿਆ ਕਰ। ਪਰ ਕੰਗਣਾ ਲਗਾਤਾਰ ਰੁਕਦੀ ਨਹੀਂ ਸੀ, ਕਿਉਂਕਿ 4 ਸਾਲ ਤੋਂ ਜਦੋਂ ਦੀ ਉਹ ਬੋਲਦੀ ਆ ਰਹੀ ਹੈ, ਉਦੋਂ ਤੋਂ ਬੀਜੇਪੀ ਉਹਦੀ ਜ਼ੁਬਾਨ ਦੇ, ਉਹਦੀ ਬੋਲਬਾਣੀ ਦੇ ਉੱਪਰ ਲਗਾਤਾਰ ਚੁੱਪ ਰਹੀ ਹੈ। ਉਹਨੂੰ ਨਾ ਝਿੜਕਿਆ ਗਿਆ, ਨਾ ਵਰਜਿਆ ਗਿਆ। ਤਾਂ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚ ਗਈ ਕਿ ਕਿਸਾਨਾਂ ਨੂੰ ਬਲਾਤਕਾਰੀ, ਕਿਸਾਨਾਂ ਨੂੰ ਕਾਤਲ ਤੱਕ ਕਹਿਣ ਤੱਕ ਚਲੀ ਗਈ। ਔਰ ਹੁਣ ਬੀਜੇਪੀ ਜਦ ਫਸ ਗਈ ਹੈ ਕਸੂਤੀ, ਹਰਿਆਣੇ ਦੇ ਵਿੱਚ ਵੋਟਾਂ ਸਿਰ ਤੇ ਨੇ, ਜੰਮੂ ਕਸ਼ਮੀਰ 'ਚ ਵੋਟਾਂ ਸਿਰ ਤੇ ਨੇ, ਤਾਂ ਬੀਜੇਪੀ ਕਸੂਤੀ ਫਸ ਗਈ। ਕਿਉਂਕਿ ਜਿਵੇਂ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਪਿਛਲੀਆਂ ਵੋਟਾਂ 'ਚ ਬੀਜੇਪੀ ਨੂੰ ਕਿਸਾਨਾਂ ਨੇ ਨਹੀਂ ਵੜਨ ਦਿੱਤਾ, ਇਹੋ ਹਾਲ ਹੁਣ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਹੋਣਾ, ਕਿਉਂਕਿ ਜਿਹੜਾ ਬਿਆਨ ਕੰਗਣਾ ਨੇ ਦੇ ਦਿੱਤਾ, ਇੱਕ ਤਰ੍ਹਾਂ ਨਾਲ ਕੰਗਣਾ ਨੇ ਬੀਜੇਪੀ ਦੀ, ਮੋਦੀ ਦੀ ਫੱਟੀ ਪੋਚ ਦਿੱਤੀ। ਆਹ ਜਿਹੜੇ ਇਲੈਕਸ਼ਨ ਨੇ, ਇਹਨਾਂ ਦੇ ਵਿੱਚ ਕੰਗਣਾ ਦੇ ਇਸ ਬਿਆਨ ਦਾ ਬਹੁਤ ਵੱਡਾ ਨੁਕਸਾਨ ਮੋਦੀ ਸਰਕਾਰ ਨੂੰ ਹੋਣਾ।
ਇਸ ਕਰਕੇ ਹੁਣ ਬੀਜੇਪੀ ਵੀ ਕੰਗਣਾ ਨੂੰ ਖਿੱਚ ਰਹੀ ਹੈ, ਮਜਬੂਰੀ 'ਚ ਖਿੱਚ ਰਹੀ ਹੈ ਜਾਂ ਉਹ ਉੱਤੋਂ ਉੱਤੋਂ ਖਿੱਚ ਰਹੀ ਹੈ, ਪਰ ਖਿੱਚ ਜ਼ਰੂਰ ਰਹੀ ਹੈ। ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਕੰਗਣਾ ਦੇ ਵਿਰੋਧ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿਸਾਨਾਂ ਨੇ ਮੁਜ਼ਾਹਰੇ ਸ਼ੁਰੂ ਕੀਤੇ ਨੇ ਔਰ ਉੱਥੋਂ ਦੀ ਵਿਧਾਨ ਸਭਾ ਦੇ ਵਿੱਚ, ਉੱਥੋਂ ਦੀ ਅਸੈਂਬਲੀ ਦੇ ਵਿੱਚ ਕੰਗਣਾ ਦੇ ਖਿਲਾਫ ਮਤਾ ਲਿਆਂਦਾ ਗਿਆ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਆਈ ਹੈ, ਉਹਦਾ ਵੀ ਸਖਤ ਵਿਰੋਧ ਹੋ ਰਿਹਾ। ਪੰਜਾਬ ਦੇ ਸਿੱਖ ਪੰਜਾਬੀ ਖਾਸ ਕਰਕੇ ਇਹ ਵਿਰੋਧ ਕਰ ਰਹੇ ਨੇ ਕਿ ਸਾਨੂੰ ਇਹਦੇ ਵਿੱਚ ਘਟੀਆ ਕਿਰਦਾਰ 'ਚ ਪੇਸ਼ ਕੀਤਾ ਗਿਆ, ਦਿਖਾਇਆ ਗਿਆ। ਸਾਡੇ ਪ੍ਰਤੀ ਉਹ ਕਹਿ ਰਹੇ ਨੇ ਕਿ ਨਫ਼ਰਤ ਇਸ ਫਿਲਮ ਦੇ ਵਿੱਚ ਫੈਲਾਈ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੰਗ ਕੀਤੀ ਹੈ ਕਿ ਇਸ ਫਿਲਮ ਨੂੰ ਰੋਕਿਆ ਜਾਵੇ, ਪਹਿਲਾਂ ਇਹ ਸਾਨੂੰ ਦਿਖਾਇਆ ਜਾਵੇ ਤੇ ਉਸ ਤੋਂ ਬਾਅਦ ਫਿਲਮ ਲੋਕਾਂ ਸਾਹਮਣੇ ਪੇਸ਼ ਕੀਤੀ ਜਾਵੇ। ਉਧਰ ਕੰਗਣਾ ਦੀ ਫਿਲਮ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਪਾ ਦਿੱਤਾ ਗਿਆ, ਪਟੀਸ਼ਨ ਪਾ ਦਿੱਤੀ ਗਈ ਹੈ ਔਰ ਇਹ ਪਟੀਸ਼ਨ ਐਮਪੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਪਾਈ ਹੈ ਔਰ ਉਹਦੇ 'ਚ ਵੀ ਇਹ ਕਿਹਾ ਗਿਆ ਕਿ ਇਹ ਫਿਲਮ ਜਿਹੜੀ ਆ, ਇਹ ਮਾਹੌਲ ਖਰਾਬ ਕਰ ਸਕਦੀ ਹੈ, ਇਸ ਕਰਕੇ ਫਿਲਮ ਦੀ ਸਕਰੀਨਿੰਗ ਦੇ ਉੱਪਰ ਰੋਕ ਲਗਾਈ ਜਾਵੇ। ਤਾਂ ਕੰਗਣਾ ਚਾਰ ਚੁਫੇਰੋਂ ਇਸ ਟਾਈਮ ਘਿਰ ਚੁੱਕੀ ਹੋਈ ਹੈ। ਕਹਿੰਦੇ ਆ, ਅੰਤ ਜਦੋਂ ਕਿਸੇ ਚੀਜ਼ ਦਾ ਆਉਂਦਾ ਤਾਂ ਉਹ ਅੱਤ ਤੇ ਅੰਤ ਦਾ ਵੈਰ ਹੁੰਦਾ। ਜਦੋਂ ਅੱਤ ਹੁੰਦੀ ਹੈ ਤਾਂ ਉਦੋਂ ਅੰਤ ਵੀ ਹੁੰਦਾ। ਤੇ ਕੰਗਣਾ ਨੇ ਵਾਹਿਯਾਤ ਤੇ ਫਾਲਤੂ ਬੋਲਣ ਦੀ ਇੱਕ ਤਰ੍ਹਾਂ ਨਾਲ ਅੱਤ ਹੀ ਕਰ ਦਿੱਤੀ ਸੀ, ਜਿਹਨੂੰ ਕਹਿੰਦੇ ਆ ਅੱਤ ਚੁੱਕ ਲਈ ਹੋਈ ਸੀ। ਤੇ ਫਿਰ ਹੁਣ ਜੋ ਕੁਛ ਇਹ ਕੰਗਣਾ ਦੇ ਨਾਲ ਹੋ ਰਿਹਾ, ਇਹ ਹੋਣਾ ਚਾਹੀਦਾ ਸੀ। ਫਿਲਹਾਲ ਅਜੇ ਵੀ ਕੰਗਣਾ ਨੂੰ ਕੋਈ ਬਹੁਤਾ ਇੱਥੇ ਅਫਸੋਸ ਨਹੀਂ ਲੱਗਦਾ, ਕਿਉਂਕਿ ਕੰਗਣਾ ਨੇ ਵੀ ਹੁਣ ਤੱਕ ਕੋਈ ਮਾਫੀ ਨਹੀਂ ਮੰਗੀ, ਕੋਈ ਆਪਣੇ ਬਿਆਨਾਂ ਦੇ ਉੱਪਰ ਅਫਸੋਸ ਨਹੀਂ ਪ੍ਰਗਟ ਕੀਤਾ ਔਰ ਬੀਜੇਪੀ ਨੇ ਵੀ ਕੰਗਣਾ ਨੂੰ ਨਾ ਤਾਂ ਅਜੇ ਤੱਕ ਬਾਹਰ ਕੱਢਿਆ ਪਾਰਟੀ ਚੋਂ, ਨਾ ਉਹਨੂੰ ਮਾਫੀ ਮੰਗਣ ਲਈ ਕਿਹਾ। ਤੇ ਲੱਗਦਾ ਵੀ ਇੰਜ ਹੈ ਕਿ ਸ਼ਾਇਦ ਬੀਜੇਪੀ ਦੀ ਇਹ ਸਥਿਤੀ ਨਹੀਂ ਕਿ ਇਸ ਟਾਈਮ ਉਹ ਕੰਗਣਾ ਨੂੰ ਪਾਰਟੀ ਚੋਂ ਬਾਹਰ ਕੱਢ ਸਕੇ, ਕਿਉਂਕਿ ਬੀਜੇਪੀ ਨੇ ਜੋੜ ਤੋੜ ਲਾ ਕੇ ਸੈਂਟਰ ਦੇ ਵਿੱਚ ਮਸਾਂ ਸਰਕਾਰ ਬਣਾਈ ਹੈ। ਇੱਕ ਇੱਕ ਐਮਪੀ ਜੇ ਪਿੱਛੇ ਹਟ ਗਿਆ, ਦੋ ਚਾਰ ਹਟ ਗਏ, ਤਾਂ ਬੀਜੇਪੀ ਦੀ ਸਰਕਾਰ ਸੈਂਟਰ 'ਚ ਡਿੱਗ ਸਕਦੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੰਗਣਾ ਜਦੋਂ ਦਾ ਕਿਸਾਨ ਅੰਦੋਲਨ ਲੱਗਿਆ ਸੀ, ਉਦੋਂ ਤੋਂ ਹੀ ਕੰਗਣਾ ਕਿਸਾਨਾਂ ਦੇ ਖਿਲਾਫ ਬਹੁਤ ਜ਼ਿਆਦਾ ਜ਼ਹਿਰ ਉਗਲਦੀ ਆ ਰਹੀ ਹੈ। ਬਹੁਤ ਭੈੜੇ ਭੈੜੇ ਕਮੈਂਟ ਉਦੋਂ ਤੋਂ ਹੀ ਇਸ ਨੇ ਕੀਤੇ। ਇੱਥੋਂ ਤੱਕ ਕਿਹਾ ਸੀ ਕਿ ਇਹ ਜਿਹੜੀਆਂ ਕਿਸਾਨ ਬੀਬੀਆਂ ਕਿਸਾਨਾਂ ਨਾਲ ਆਉਂਦੀਆਂ ਨੇ, ਇਹ ਕਿਸਾਨ ਨਹੀਂ ਗੀਆਂ, ਇਹ ਤਾਂ 100-100 ਦਿਹਾੜੀ ਤੇ ਆਉਂਦੀਆਂ ਵਿਹਲੀਆਂ ਔਰਤਾਂ ਨੇ। ਔਰ ਉਸ ਤੋਂ ਬਾਅਦ ਵੀ ਕੰਗਣਾ ਨੇ ਬਹੁਤ ਤਰ੍ਹਾਂ ਦੇ ਘਟੀਆ ਬਿਆਨ ਜਿਹੜੇ ਆ ਉਹ ਦਿੱਤੇ ਨੇ। ਉਸ ਦੇ ਰੋਸ ਵਜੋਂ ਹੀ ਜਦੋਂ ਕੰਗਣਾ ਪਿਛਲੇ ਦਿਨੀਂ ਮੰਡੀ ਤੋਂ ਐਮਪੀ ਜਿੱਤਣ ਤੋਂ ਬਾਅਦ ਚੰਡੀਗੜ੍ਹ ਹਵਾਈ ਅੱਡੇ ਦੇ ਉੱਪਰ ਪਹੁੰਚੀ ਸੀ ਦਿੱਲੀ ਜਾਣ ਲਈ, ਤਾਂ ਉੱਥੇ ਇੱਕ ਪੰਜਾਬਣ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ ਸੀ ਤੇ ਫਿਰ ਕੰਗਣਾ ਚੀਕੀ ਬਹੁਤ ਸੀ, ਤਕਲੀਫ ਬਹੁਤ ਹੋਈ ਸੀ ਕਿ ਮੈਨੂੰ ਥੱਪੜ ਕਿਉਂ ਮਾਰਿਆ ਗਿਆ। ਤੇ ਕੁਲਵਿੰਦਰ ਕੌਰ ਨੇ ਇਹ ਕਿਹਾ ਸੀ ਕਿ ਮੇਰੇ ਅੰਦਰ ਇਹ ਰੋਸ ਸੀ, ਮੇਰੀਆਂ ਮਾਵਾਂ ਭੈਣਾਂ ਵੀ ਉਸ ਵਕਤ ਸਾਡੇ ਪਰਿਵਾਰ ਚੋਂ ਵੀ ਉੱਥੇ ਦਿੱਲੀ ਦੇ ਵਿੱਚ ਬੈਠੀਆਂ ਸੀ, ਜਦੋਂ ਇਹਨੇ 100-100 ਰੁਪਏ ਦਿਹਾੜੀ ਤੇ ਆਉਣ ਵਾਲੀਆਂ ਉਹਨਾਂ ਨੂੰ ਕਿਹਾ ਸੀ। ਕੁਲਵਿੰਦਰ ਕੌਰ ਕਹਿੰਦੀ, ਮੇਰੇ ਅੰਦਰ ਰੋਸ ਸੀ, ਗੁੱਸਾ ਸੀ ਤੇ ਮੈਂ ਉਹ ਗੁੱਸਾ ਕੱਢਿਆ। ਤਾਂ ਉਦੋਂ ਵੀ ਬਹੁਤ ਵੱਡੀ ਚਰਚਾ ਚੱਲੀ। ਵੱਡੀ ਗਿਣਤੀ ਲੋਕਾਂ ਨੇ ਕਿਹਾ ਕਿ ਕੰਗਣਾ ਦੇ ਉੱਪਰ ਇਹ ਗੁੱਸਾ ਜਾਇਜ਼ ਨਿਕਲਿਆ, ਕਿਉਂਕਿ ਕੰਗਣਾ ਘਟੀਆ ਕਮੈਂਟ ਹੀ ਇੰਨੇ ਵੱਡੇ ਕਰ ਦਿੰਦੀ ਹੈ ਕਿ ਅਗਲਾ ਜਿਹੜਾ ਹੈ ਉਹ ਰਹਿ ਨਹੀਂ ਸਕਦਾ, ਰੁਕ ਨਹੀਂ ਸਕਦਾ ਇਹ ਕੁਛ ਕੀਤੇ ਤੋਂ ਬਿਨਾਂ। ਸੋ ਹੁਣ ਜਦ ਕੰਗਣਾ ਦੀ ਨਵੀਂ ਬਿਆਨਬਾਜ਼ੀ ਦਾ ਰੌਲਾ ਪਿਆ ਤਾਂ ਚੁਫੇਰਿਓਂ ਹੀ ਕੰਗਣਾ ਨੂੰ ਘੇਰਾ ਪੈ ਗਿਆ। ਬੀਜੇਪੀ ਨੂੰ ਵੀ ਕੰਗਣਾ ਦੇ ਖਿਲਾਫ ਹੋਣਾ ਪੈ ਰਿਹਾ। ਔਰ ਸਭ ਤੋਂ ਵੱਡੀ ਗੱਲ ਕਿ ਕੰਗਣਾ ਦੇ ਆਪਣੇ ਹੀ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਕੰਗਣਾ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ, ਅਸੈਂਬਲੀ ਦੇ ਵਿੱਚ ਪ੍ਰਸਤਾਵ ਪਾਸ ਕੀਤਾ, ਮੁੱਖ ਮੰਤਰੀ ਦੀ ਹਾਜ਼ਰੀ 'ਚ ਕੀਤਾ ਔਰ ਨਿੰਦਾ ਕੀਤੀ ਗਈ ਹੈ ਕੰਗਣਾ ਦੇ ਬਿਆਨਾਂ ਦੀ, ਕੰਗਣਾ ਦੀ ਬੋਲਬਾਣੀ ਦੀ। ਔਰ ਆਮ ਜਿਹੜੇ ਉੱਥੋਂ ਦੇ ਕਿਸਾਨ ਨੇ, ਉਹ ਵੀ ਕੰਗਣਾ ਦੀ ਜ਼ੁਬਾਨ ਦੇ ਖਿਲਾਫ ਕਾਫੀ ਕੁਝ ਬੋਲਦੇ ਹੋਏ ਨਜ਼ਰ ਆ ਰਹੇ ਨੇ ਪਿਛਲੇ ਟਾਈਮ ਤੋਂ, ਔਰ ਪੂਰੇ ਦੇਸ਼ ਦੇ ਵਿੱਚ ਵਿਰੋਧ ਹੈ। ਹੁਣ ਬੀਜੇਪੀ ਕੀ ਐਕਸ਼ਨ ਲਵੇਗੀ, ਕੰਗਣਾ ਨੂੰ ਪਾਰਟੀ 'ਚ ਰੱਖੇਗੀ ਜਾਂ ਕੱਢੇਗੀ, ਇਹ ਆਉਣ ਵਾਲੇ ਕੁਝ ਟਾਈਮ 'ਚ ਪਤਾ ਲੱਗੇਗਾ। ਪਰ ਜਾਪਦਾ ਇਹ ਹੈ ਕਿ ਬੀਜੇਪੀ ਕੰਗਣਾ ਨੂੰ ਕੁਝ ਨਹੀਂ ਕਵੇਗੀ, ਬੀਜੇਪੀ ਕੰਗਣਾ ਨੂੰ ਬਰਦਾਸ਼ਤ ਕਰੇਗੀ, ਕਿਉਂਕਿ ਇਹ ਬੀਜੇਪੀ ਦੀ ਲੋੜ ਹੈ। ਬਹੁਤ ਮਿਹਰਬਾਨੀ।